Bathinda ਲੋਕ ਸਭਾ ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਅਮਰਿੰਦਰ ਸਿੰਘ Raja Warring ਨੇ ਕਿਹਾ ਕਿ ਉਹਨਾਂ ਦੀ ਦਿਲੀ ਇੱਛਾ ਸੀ ਕਿ ਹਰਸਿਮਰਤ ਕੌਰ ਬਾਦਲ ਉਹਨਾਂ ਖਿਲਾਫ Bathinda ਤੋਂ ਚੋਣ ਲੜਨ, ਜੋ ਕਿ ਪੂਰੀ ਹੋਈ ਹੈ। ਇਸ ਦੇ ਨਾਲ ਹੀ ਉਹਨਾਂ ਹਰਸਿਮਰਤ ਕੌਰ ਬਾਦਲ ਵੱਲੋਂ ਉਹਨਾਂ ਨੂੰ ਬਾਹਰੀ ਉਮੀਦਵਾਰ ਕਹੇ ਜਾਣ ਤੇ ਤਿੱਖੇ ਸ਼ਬਦੀ ਹਮਲੇ ਕੀਤੇ।
ਆਨੰਦ ਆਇਆ ਜੀ, ਗੁਰੂ ਮਹਾਰਾਜ ਦਾ ਓਟ ਆਸਰਾ ਲਿਆ। ਮਨ 'ਚ ਸ਼ੰਕਾ ਸੀ ਕਿ ਜਿਹੜੇ ਕੰਮ ਵਾਸਤੇ ਆਏ ਹੈ ਕਿਤੇ ਉਹ ਹੋਵੇ ਹੀ ਨਾ। ਆਇਆ ਸੀ ਬਾਦਲ ਸਾਹਿਬ ਹੋਰਾਂ ਨਾਲ ਲੜਨ, ਕਿਉਂਕਿ 2 ਦਿਨ ਉਹਨਾਂ ਨੇ ਟਿਕਟ ਐਲਾਨ ਨਹੀਂ ਕੀਤੇ ਸੀ। ਮੈਂ ਤਾਂ ਸੁੱਖਾ ਸੁੱਖਦਾ ਫਿਰਦਾ ਸੀ, ਹੇ ਸੱਚੇ ਪਾਤਸ਼ਾਹ ਤੇਰੇ ਦਰ ਦਾ ਮੈਂ ਕੂਕਰ ਹੈ, ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਪਰ ਇਹ ਨਾ ਹੋਵੇ ਕਿ ਬਾਦਲ ਵਾਲੇ ਚਲੇ ਜਾਣ। ਤੂੰ ਹੀ ਕਲਗੀ ਲਾਈ ਹੈ। ਕਲਗੀ ਲਾਉਣ ਵਾਲਾ ਕੌਣ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਕਲਗੀ ਲਾਉਣ ਵਾਲੇ ਦਾ ਕੀ ਇਹਨਾਂ ਨੇ ਹਾਲਾਤ ਪੈਦਾ ਕਰਾਏ ਪੰਜਾਬ ਦੇ ਅੰਦਰ। ਸੋ ਹੁਣ ਸੱਚੇ ਪਾਤਸ਼ਾਹ ਜਾਣੀ ਜਾਣ ਹੈ, ਹੋਣਾ ਕੀ ਹੈ ਉਹ ਮਾਲਕ ਨੂੰ ਪਤਾ ਹੈ। ਪਰ ਮੈਂ ਚਾਹੁੰਦਾ ਸੀ ਵੀ ਬੀਬੀ ਜੀ ਲੜਨ, ਫੇਰ ਆਨੰਦ ਆਊਗਾ। ਇਹ ਮੇਰੀ ਮਨ ਦੀ ਇੱਛਾ ਸੀ। ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਹੈ। ਕਾਫੀ ਸਸਪੈਂਸ ਤੋਂ ਬਾਅਦ, ਕਾਫੀ ਡਰ ਡੁੱਕਰ ਤੇ ਸ਼ਿਫਟ ਕਰਨਾ ਵੀ ਚਾਹੁੰਦੇ ਸੀ, ਲੇਕਿਨ ਚਲੋ ਪਰਮਾਤਮਾ ਭਲੀ ਕਰੇ। ਬੀਬੀ ਜੀ ਨੂੰ ਮੈਂ ਇੱਕ ਹੀ ਸਵਾਲ ਬੋਲਣਾ, ਰੋਜ਼ ਇੰਨੇ ਸੂਝਵਾਨ ਕੇਂਦਰ ਮੰਤਰੀ ਕਮਲੀਆਂ ਮਾਰੀ ਜਾਂਦੇ ਹੈ। ਮੈਂ ਐਮਐਲਏ ਹਾਂ, ਸੁਖਬੀਰ ਕੀ ਹੈ ਦੱਸੋ? ਐਮਐਲਏ ਸੁਖਬੀਰ ਵੀ। ਦੂਜੀ ਗੱਲ, ਮੈਂ ਗਿੱਦੜਬਾਹੇੋਂ ਆਇਆ 30 ਕਿਲੋਮੀਟਰ, 28 ਕਿਲੋਮੀਟਰ ਬਠਿੰਡੇ, 2 ਵਾਰ ਐਮਐਲਏ ਬਾਹਰਲਾ। ਸੁਖਬੀਰ ਜੀ ਬਾਦਲੋਂ ਜਲਾਲਾਬਾਦ ਤਾਂ ਲੜ ਸਕਦਾ, ਕਿਉਂ? ਬਾਦਲ ਸਾਹਿਬ ਦਾ ਮੁੰਡਾ ਹੈ। ਕਿਉਂਕਿ ਮੈਂ ਸਧਾਰਨ ਕਿਸਾਨ ਦਾ, ਮੇਰਾ ਬਾਪ ਤਾਂ ਚੌਕੀਦਾਰ ਵੀ ਨਹੀਂ ਸੀ। ਬਾਦਲ ਸਾਹਿਬ ਕਿੱਥੋਂ ਮਰਜ਼ੀ ਜਾ ਕੇ ਲੜ ਜਾਣ ਸੁਖਬੀਰ ਸਿੰਘ ਬਾਦਲ, ਚਾਹੇ ਵੱਡੇ ਬਾਦਲ ਸਾਹਿਬ ਰਾਏਕੋਟ ਚੋਂ ਜਾ ਕੇ ਲੜ ਲੈਣ, ਚਾਹੇ ਸੁਖਬੀਰ ਸਿੰਘ ਬਾਦਲ ਜਲਾਲਾਬਾਦ ਤੋਂ ਲੜ ਲੈਣ, ਚਾਹੇ ਮਾਝੇ ਤੋਂ ਆ ਕੇ ਸਾਡੀ ਭੈਣ ਬਠਿੰਡੇ ਆ ਜੇ, ਉਹਨਾਂ ਵਾਸਤੇ ਬਾਹਰਲਾ। ਮੈਂ ਬਾਹਰਲਾ ਜੀ ਕੋਈ ਐਕਟਰ ਹੈ ਜਾਂ ਮੈਂ ਬੰਬਈ ਤੋਂ ਆਇਆ? ਮੈਂ ਇੱਥੇ 2 ਵਾਰੀ ਉਹਨਾਂ ਦੇ ਘਰੇ ਗਿੱਦੜਬਾਹਾ ਤੇ Bathinda ਇਕੱਠੇ। ਸੋ ਇਹੋ ਜਿਹੀਆਂ ਗੱਲਾਂ ਕਰਨੀਆਂ। ਕੱਲ ਬੀਬੀ ਜੀ ਨੇ ਕਿਹਾ Raja Warring ਦੱਸ ਦੇ ਵੀ ਉਹਨੇ ਤਰੱਕੀ ਕੀ ਕੀਤੀ ਹੈ, ਫਸਲੀ ਬਟੇਰੇ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੜੇ ਜੀ ਸਭ ਤੋਂ ਪਹਿਲਾਂ ਗਿੱਦੜਬਾਹੇ ਦੀ ਚੋਣ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਗਿੱਦੜਬਾਹੇ ਦਾ ਹਸਪਤਾਲ ਚੱਜ ਦਾ ਨਹੀਂ ਬਣਾ ਸਕਦੇ। ਮੈਂ ਪੰਜਾਬ ਦਾ ਨੰਬਰ 1 ਹਸਪਤਾਲ ਬਣਾਤਾ। ਮੈਨੂੰ 15 ਲੱਖ ਰੁਪਇਆ ਇਹਨਾਂ ਦੀ ਸਰਕਾਰ ਨੇ, ਭਾਜਪਾ ਨੇ ਕਾਇਆ ਕਲਪ ਦੇ ਤਹਿਤ ਇਨਾਮ ਦਿੱਤਾ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਬੀਬੀ ਜੀ ਰੋਜ਼ ਜਹਾਜ਼ ਤੇ ਚੜ੍ਹਨ ਲਈ ਲੰਬੀ ਵਾਲਾ ਫਾਟਕ ਟੱਪਦੇ ਹੈ, ਲੇਕਿਨ ਪੁਲ ਨਹੀਂ ਬਣਾ ਸਕੇ। 40 ਕਰੋੜ ਰੁਪਏ ਦਾ ਰਾਜੇ ਵੜਿੰਗ ਨੇ ਉੱਥੇ ਪੁਲ ਲਿਆਂਦਾ। ਸਰਦਾਰ ਬਾਦਲ ਕਚਹਿਰੀਆਂ ਨਹੀਂ ਗਿੱਦੜਬਾਹੇ ਬਣਾ ਸਕੇ। 18 ਕਰੋੜ ਰੁਪਇਆ Raja Warring ਗਿੱਦੜਬਾਹੇ ਦੀਆਂ ਕਚਹਿਰੀਆਂ ਸੇ ਟੈਂਡਰ ਕਰਾਤਾ। ਸਰਦਾਰ ਬਾਦਲ ਕਾਲਜ ਨਹੀਂ ਲਿਆ ਸਕੇ ਅੱਜ ਦੇ 60 ਸਾਲਾਂ ਦੇ। ਰਾਜੇ ਵੜਿੰਗ ਨੇ 16 ਕਰੋੜ ਰੁਪਏ ਦਾ ਨੀਂਹ ਪੱਥਰ ਜਿਹੜਾ ਕਿ ਟੈਂਡਰ ਹੋ ਗਿਆ, ਉਹ ਡਿਗਰੀ ਕਾਲਜ ਹੁਸਨਰ ਪਿੰਡ ਦੀ 5 ਕਿੱਲੇ ਜ਼ਮੀਨ ਲੈ ਲਈ। ਜੇ ਮੇਰੀ ਗੱਲ ਕੋਈ ਝੂਠ ਹੋਵੇ, ਦੋ ਸਟੇਡੀਅਮ ਲਿਆਇਆ Raja Warring, ਦੋ ਵੱਡੇ ਸਟੇਡੀਅਮ, ਤੇ ਮੇਰਾ ਖਿਆਲ ਸਰਦਾਰ ਬਾਦਲ ਨਾ ਸਟੇਡੀਅਮ ਬਣਾ ਸਕਿਆ, ਨਾ ਕੋਈ ਵਿੱਦਿਆ ਦਾ ਕੇਂਦਰ ਬਣਾ ਸਕਿਆ, ਨਾ ਉਹ ਬਣਾ ਸਕੇ ਕੋਈ ਹਸਪਤਾਲ, ਤੇ ਹਜੇ Raja Warring ਕੁਝ ਕਰਵਾ ਨਹੀਂ ਸਕੋ। ਬੀਬੀ ਜੀ, ਤੁਸੀਂ ਆਪਦੀਆਂ ਗੱਲਾਂ ਤੇ ਆਪ ਹੀ ਫਸੀ ਜਾਂਦੇ, ਕਿਉਂਕਿ ਜਦੋਂ ਬਾਬਾ ਬੁੱਧੀ ਨਾ ਨਾ ਦੇਵੇ, ਬੋਝ ਹੋਵੇ ਮਨ ਤੇ। ਮੇਰਾ ਨਹੀਂ ਡਰ, Raja Warring ਕੋਈ ਚੀਜ਼ ਨਹੀਂ ਹੈ। ਡਰ ਗੁਰੂ ਮਹਾਰਾਜ ਪਰਮਾਤਮਾ ਦੇ ਜੋ ਧੋਖੇ ਕੀਤੇ, ਜੋ ਅੰਦਰ ਇੱਕ ਡਰ ਸਤਾ ਰਿਹਾ ਹੈ ਕਿ ਉਹਨਾਂ ਦੇ ਸਮੇਂ 'ਚ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਰੂੜੀਆਂ ਤੇ, ਹੁਣ 2.25 ਸਾਲ ਹੋ ਗਏ ਸਰਕਾਰ ਨੂੰ ਬਣੀ ਨੂੰ, ਕੋਈ ਬੇਅਦਬੀ ਹੋਈ? ਮੈਨੂੰ ਇੱਕ ਕਹਿਣ ਲੱਗਿਆ, ਕਹਿੰਦਾ ਉਹ ਕਹਿੰਦੇ ਕਿ ਇਹਨਾਂ ਨੇ ਵੀ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਹੈ। ਮੈਂ ਕਿਹਾ ਸਾਡਾ ਮੁਕਾਬਲਾ ਕਰਦੇ, ਅਸੀਂ ਗੁਟਕਾ ਸਾਹਿਬ ਦੀ ਬੇਅਦਬੀ ਨਹੀਂ ਕੀਤੀ, ਅਸੀਂ ਗੁਟਕਾ ਸਾਹਿਬ ਨੂੰ ਮੱਥੇ ਤੇ ਲਾਇਆ, ਸਿਰ ਤੇ ਲਾਇਆ।